ਹੈਲੋ ਜੀ, sat shree akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਹੋ ਜੀ? ਠੀਕ ਹੋ ਜੀ? ਉਮੀਦ ਹੈ ਜੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵੀਡੀਓ ਮੈਂ ਸਵੇਰ ਸਵੇਰ ਹੀ ਸਟਾਰਟ ਕਰਤਾ, ਮਤਲਬ ਜ਼ਿਆਦਾ ਸਵੇਰ ਵੀ ਨਹੀਂ ਹੈਗੀ। ਤੇ ਪਹਿਲਾਂ ਮੈਂ ਕੱਪੜੇ ਵਗੈਰਾ ਸਾਂਭੇ, ਕੱਪੜੇ ਕੁਛ ਪ੍ਰੈਸ ਕੀਤੇ ਹੈਗੇ ਤੇ ਅਲਮਾਰੀ ਵਗੈਰਾ ਸੈੱਟ ਕੀਤੀ ਹੈਗੀ। ਤੇ ਉਸ ਤੋਂ ਬਾਅਦ ਇਹ ਟਾਈਮ ਸਾਢੇ ਅੱਠ ਪੌਣੇ ਕੁ ਨੌ ਦਾ ਸੀਗਾ ਤੇ ਪਾਰਕ ਦੇ ਵਿੱਚ ਝਾੜੂ ਲਾਇਆ, ਕਿਉਂਕਿ ਪੱਤ ਝਾੜਾ, ਨਿੰਮ ਦੇ ਪੱਤੇ ਜਿਹੜੇ ਡਿੱਗ ਹੀ ਜਾਂਦੇ ਆ ਹਜੇ ਤੱਕ ਵੀ। ਤੇ ਝਾੜੂ ਲਾਉਣ ਤੋਂ ਬਾਅਦ ਕਲੇਰ ਸਾਹਿਬ ਲੈ ਕੇ ਆਏ ਨੇ ਕੁਰਸੀਆਂ, ਦੋ ਕੁਰਸੀਆਂ ਲੈ ਕੇ ਆਏ ਸੀ, ਇੱਕ ਟੇਬਲ। ਮੈਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਅੰਦਰ ਰੱਖ ਦੂੰਗੀ। ਕਲੇਰ ਸਾਹਿਬ ਕਹਿੰਦੇ ਉੱਧਰਲੇ ਘਰ ਰੱਖਣੇ ਆ, ਪਰ ਉੱਧਰ ਹਜੇ ਫਰਸ਼ ਵਗੈਰਾ ਲੱਗਿਆ ਨਹੀਂ ਸੀ। ਮੈਂ ਕਿਹਾ ਚੱਲ ਅੰਦਰ ਹੀ ਰੱਖਦੇ ਆ ਧੋ ਕੇ, ਤੇ ਜਦੋਂ ਫਰਸ਼ ਲੱਗ ਗਿਆ ਫਿਰ ਉੱਧਰ ਲੈ ਜਿਓ। ਤੇ ਉਸ ਤੋਂ ਬਾਅਦ ਫਿਰ ਹੋਰ ਕੰਮਕਾਰ ਸੀ ਜਿਹੜੇ ਉਹ ਕਰਿਆ। ਤੇ ਫਿਰ ਮੈਂ ਅੱਜ ਕਿਚਨ ਦੀ ਡੀਪ ਕਲੀਨਿੰਗ ਕੀਤੀ ਆ, ਮਤਲਬ ਸਾਰੇ ਜੋ ਵੀ ਕੰਟੇਨਰ, ਡੱਬੇ ਵਗੈਰਾ, ਰੈਕ ਸੀ ਮੇਰੇ ਕੋਲ, ਸਾਰੇ ਸਾਫ਼ ਕੀਤੇ ਆ ਮੈਂ ਚੰਗੀ ਤਰ੍ਹਾਂ। ਤੇ ਇੱਕ ਸਲੈਬ ਸੀਗੀ, ਜੋ ਰਾਸ਼ਨ ਕੱਢਣਾ ਸੀ ਉਹ ਰਾਸ਼ਨ ਮੈਂ ਕੱਢਿਆ ਗਾ ਡੱਬਿਆਂ ਦੇ ਵਿੱਚ, ਮਤਲਬ ਜਿਹੜੇ ਖਾਲੀ ਸੀਗੇ। ਤੇ ਇਹ ਸਲੈਬ ਸੀਗੀ, ਸਲੈਬ ਮੰਗਵਾਈ ਹੋਈ ਸੀ ਕਾਫੀ ਟਾਈਮ ਪਹਿਲਾਂ, ਤੇ ਇੱਕ ਇਹਦੇ ਨਾਲ ਦੀ ਬਰਾਂਡੇ 'ਚ ਲੱਗੀ ਹੋਈ ਇੱਕ, ਮੈਂ ਕਿਹਾ ਚਲ ਹੁਣ ਮੈਂ ਲਾ ਦਿੰਦੀ ਹਾਂ। ਤੇ ਡਰਿੱਲ ਨਾਲ ਜਿਹੜੀਆਂ ਗਲੀਆਂ ਵਗੈਰਾ ਕੱਢੀਆਂ ਹੋਈਆਂ ਸੀਗੀਆਂ, ਤੇ ਥੋੜ੍ਹੀ ਟੇਢੀ ਸੀਗੀ, ਪਰ ਮੈਂ ਸੈਟਿੰਗ ਜੀ ਕਰਕੇ ਖੜਾਇਆ ਇਹਨੂੰ। ਤੇ ਉਸ ਤੋਂ ਬਾਅਦ
ਕਿਚਨ ਦੀ ਸਾਫ ਸਫਾਈ ਹੋ ਚੁੱਕੀ ਹੈ। ਅੱਜ ਕਿਚਨ ਮੈਂ ਪੂਰਾ ਕਲੀਨ ਕਰਿਆ, ਮਤਲਬ ਡੀਪ ਕਲੀਨਿੰਗ ਕਰੀ ਹੈ ਕਿਚਨ ਦੀ। ਤੇ ਦੇਖੋ ਇੱਧਰ ਇਸ ਤਰ੍ਹਾਂ ਮੈਂ ਕੰਟੇਨਰ ਲਾਤੇ ਮੇਰੇ, ਤੇ ਇੱਥੇ ਆਪਾਂ ਇਹ ਵਾਲੀ ਸਲੈਬ ਹੈਂਗ ਕਰੀ ਆ, ਮਤਲਬ ਫਿੱਟ ਕਰਤੀ। ਡਰਿੱਲ ਨਾਲ ਗਲੀਆਂ ਕਾਫੀ ਦਿਨਾਂ ਦੀ ਕੱਢੀਆਂ ਪਈਆਂ ਸੀ। ਇੱਥੇ ਬਸ ਸਿਰਕਾ ਤੇ ਤੇਲ ਵਾਲੀ ਬੋਟਲ ਤੇ ਬਸ ਕੁਛ ਹੋਰ ਮੇਰੇ ਕੰਟੇਨਰ ਸੀ ਦੋ ਰੱਖਤੇ। ਤੇ ਇੱਧਰ ਬਸ ਮੈਂ ਆਪਣਾ ਜਿਹੜਾ ਡੇਲੀ ਪਾਣੀ ਪੀਂਦੀ ਹੁੰਦੀ ਆ, ਪਾਣੀ ਰੱਖਿਆ ਹੋਇਆ। ਤੇ ਉੱਧਰ ਬਸ ਆਪਣਾ ਟਰਾਈਪੋਡ ਰੱਖਤਾ। ਤੇ ਇੱਧਰ ਬਸ ਦੇਖੋ ਇਹ ਵਾਲੇ ਨੇ ਬਰਤਨ ਆ ਗਏ ਮੋਟੇ, ਬਸ ਇੱਧਰ ਇਹ ਵਾਲੇ ਰੱਖਤੇ ਮੈਂ। ਤੇ ਉੱਪਰ ਮੈਂ ਉਹ ਲਾਤੇ ਦੇਖੋ ਸਾਰੇ, ਮੈਨੂੰ ਨਾ ਉੱਪਰੋਂ ਖਾਲੀ ਖਾਲੀ ਜਿਹਾ ਲੱਗਦਾ ਸੀ ਤਾਂ ਕਰਕੇ। ਤੇ ਬਾਕੀ ਦੇਖੋ ਗੈਸ ਸਲੈਬ ਬਿਲਕੁਲ ਸਾਫ਼ ਆ। ਤੇ ਇਹ ਵਾਲੇ ਏਰੀਏ 'ਚ ਮੈਂ ਆਪਣਾ ਬਸ ਚਪਾਤੀ ਬਾਕਸ ਤੇ ਚਕਲਾ ਵੇਲਣਾ, ਚੌਪਰ, ਚਮਚ ਵਗੈਰਾ, ਘੀ ਵਾਲੀ ਗੜਬੀ ਤੇ ਇੱਕ ਬਸ ਆਪਣਾ ਮਸਾਲੇ ਵਗੈਰਾ ਕੁੱਟਣ ਲਈ ਔਖਲੀ ਕਹਿੰਦੇ ਇਹਨੂੰ ਕੀ ਮੈਂ ਪਤਾ ਨਹੀਂ, ਔਖਲੀ ਹੋਈ ਹੈ ਸ਼ਾਇਦ। ਤੇ ਇੱਧਰ ਬਸ ਮੇਰਾ ਦੇਖੋ ਇਸ ਤਰ੍ਹਾਂ ਮੈਂ ਇਹ ਵਾਲੇ ਰੱਖਤੇ। ਬਸ ਨੀਚੇ ਦੋ ਬਾਸਕਟਾਂ ਨੇਗੀਆਂ, ਬਾਕੀਟਾ ਪਾਣੀ ਵਾਲੀ, ਇਹਦੇ ਵਿੱਚ ਮੈਂ ਪਾਣੀ ਰੱਖ ਦਿੰਦੀ ਹਾਂ ਭਰ ਕੇ, ਤੇ ਬਾਕੀ ਢੋਲੀ ਚੀਨੀ ਵਾਲੀ। ਤੇ ਉੱਧਰ ਥੋੜ੍ਹੇ ਬਹੁਤੇ ਰੱਖਤੇ ਕੰਟੇਨਰ ਜੇ ਜੋ ਵੀ ਸੀ। ਤੇ ਇੱਧਰ ਬਸ ਇੱਕ ਹੋਰ ਇੱਧਰ ਆਹ ਵਾਲਾ ਏਰੀਆ, ਬਸ ਇੱਧਰ ਮੇਰੇ ਤਵੇ ਵਗੈਰਾ। ਤੇ ਚਲੋ ਜੀ ਹੁਣ ਚੱਲਦੇ ਆਪਾਂ ਕਿਚਨ 'ਚ, ਉਹ ਸੌਰੀ ਅੰਦਰ। ਅੰਦਰ ਵੀ ਅੱਜ ਮੇਰਾ ਹਜੇ ਬੈੱਡ ਸ਼ੀਟ ਵਗੈਰਾ ਮੈਂ ਧੋਈਆਂ ਸੀਗੀਆਂ ਕੱਲ੍ਹ, ਤੇ ਮੈਂ ਪ੍ਰੈਸ ਕਰਕੇ ਰੱਖਤੀਆਂ ਇੱਥੇ ਸੋਫੇ 'ਤੇ। ਦੋਨੋਂ ਬੈੱਡ ਸ਼ੀਟ ਜਿਹੜੇ ਮੈਂ ਬਣਾਈਆਂ ਸੀ ਦੋਨੋਂ ਮੈਂ ਧੋਤੀਆਂ ਨੇ ਤੇ ਮੈਂ ਪ੍ਰੈਸ ਕਰ ਲਈਆਂ। ਤੇ ਹੁਣ ਉੱਧਰ ਦੇਖੋ ਸਾਰੇ ਮੈਂ ਅੱਜ ਆਈਆਂ ਨੇ ਨਿਊ ਕੁਰਸੀਆਂ, ਦੇਖੋ ਕਲੇਰ ਸਾਹਿਬ ਲੈ ਕੇ ਆਏ ਨੇਗੇ। ਤੇ ਦੇਖੋ ਇੱਧਰ ਬੈੱਡ ਮੈਂ ਵਿਛਾਉਣਾ ਗਾ। ਦੇਖੋ, ਚਲੋ ਜੀ, ਪਹਿਲਾਂ ਆਪਾਂ ਬੈੱਡ ਸ਼ੀਟ ਵਿਛਾਉਣੇ ਆ। ਤੇ ਦੋਨੋਂ ਮੈਂ ਪ੍ਰੈਸ ਕਰਕੇ ਰੱਖਤੀਆਂ ਸੀ। ਦੇਖੋ ਇਸ ਤਰ੍ਹਾਂ ਨੇ ਇਹ ਸਿੰਥੈਟਿਕ ਨੇ ਜਿਹੜੀਆਂ ਥੋੜ੍ਹੀਆਂ ਪ੍ਰੈਸ ਕਰਨੀਆਂ ਪੈਂਦੀਆਂ ਨੇ, ਪ੍ਰੈਸ ਕਰਕੇ ਮੈਂ ਰੱਖਤੀਆਂ। ਦੇਖੋ, ਤੇ ਇਹ ਵਾਲੇ ਸਾਰੇ ਕੁਸ਼ਨ ਵੀ ਕਵਰ ਸੀਗੇ ਜਿਹੜੇ, ਉਹ ਵੀ ਮੈਂ ਪ੍ਰੈਸ ਕਰੇ ਆ। ਹੈਲੋ ਜੀ, sat shree akal ji, Kaler family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਕਿਵੇਂ ਹੋ ਜੀ, ਠੀਕ ਹੋ ਜੀ? ਉਮੀਦ ਹੈ ਜੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵੀਡੀਓ ਨਾ ਮੈਂ ਅੱਜ ਸਵੇਰ ਸਵੇਰ ਹੀ ਸਟਾਰਟ ਕਰਤਾ ਸੀਗਾ ਤੇ ਅੱਜ ਮੈਂ ਕਿਚਨ ਦੀ ਸਾਫ਼ ਸਫਾਈ ਕੀਤੀ ਹੈਗੀ। ਬਹੁਤ ਗੰਦਾ ਹੋਇਆ ਪਿਆ ਸੀ ਕਿਚਨ ਤੇ ਥੋੜੇ ਦਿਨ ਹੀ ਹੋਏ ਨੇ ਹਜੇ ਸਾਫ਼ ਸਫਾਈ ਕੀਤੀ ਨੂੰ, ਬਸ ਐਂ ਵੀਹ ਕੁ ਦਿਨ ਹੀ ਹੋਏ ਹੋਣਗੇ। ਤੇ ਦੇਖੋ ਦੁਬਾਰਾ ਫੇਰ ਅੱਜ ਸਫਾਈ ਕੀਤੀ ਹੈ, ਪੂਰੀ ਡੀਪ ਕਲੀਨਿੰਗ ਕੀਤੀ ਹੈ ਕਿਚਨ ਦੀ ਮੈਂ। ਤੇ ਜਿਹੜੇ ਮਤਲਬ ਕੰਟੇਨਰ ਵਗੈਰਾ ਸੀ ਉਹ ਚੰਗੀ ਤਰ੍ਹਾਂ ਸਾਫ਼ ਕਰੇ ਨੇਗੇ। ਤੇ ਚਲੋ ਜੀ, ਹੁਣ ਬੈੱਡ ਸ਼ੀਟ ਵੀ ਕੱਲ੍ਹ ਮੈਂ ਧੋਈਆਂ ਸੀਗੀਆਂ ਦੋਨੋਂ ਹੀ ਬੈੱਡਾਂ ਦੀਆਂ, ਧੋ ਕੇ ਮੈਂ ਅੱਜ ਨਾ ਸੁਬਾਹ ਸੁਬਾਹ ਪ੍ਰੈਸ ਦਾ ਕੰਮ ਸੀ ਜਿਹੜਾ ਖਤਮ ਕਰਤਾ ਸੀ। ਮੈਂ ਕਿਹਾ ਲਾਈਟ ਵਗੈਰਾ ਵੈਸੇ ਤਾਂ ਲਾਈਟ ਜਾਂਦੀ ਨਹੀਂ ਤੇ ਕਈ ਵਾਰ ਕੀ ਆ ਹੁਣ ਅੱਗੇ ਕੱਟ ਲੱਗਿਆ ਕਰੂਗਾ ਤੇ ਕਈ ਵਾਰ ਲੱਗ ਵੀ ਜਾਂਦਾ, ਵੈਸੇ ਜਾਂਦੀ ਵੀ ਨਹੀਂ ਹੈਗੀ। ਤੇ ਪ੍ਰੈਸ ਦਾ ਕੰਮ ਸੀ ਜਿਹੜਾ ਸਵੇਰੇ ਨਿਬੇੜਤਾ ਸੀ। ਹੁਣ ਮੈਂ ਬੈੱਡ ਸ਼ੀਟ ਵਿਛਾਉਂਗੀ ਤੇ ਉਸ ਤੋਂ ਬਾਅਦ ਫਿਰ ਵਿਹੜਾ ਵੀ ਮੈਂ ਸਾਫ਼ ਕਰੂੰਗੀ। ਇੱਕ ਵਾਰ ਤਾਂ ਸੁਬਾਹ ਪੋਚਾ ਲੱਗ ਗਿਆ ਵਿਹੜੇ ਦੇ ਵਿੱਚ, ਸਾਫ਼ ਹੋ ਗਿਆ ਸੀ। ਹੁਣ ਦੁਬਾਰਾ ਨਾ ਪੱਤੀ ਪੱਤੇ ਹੋਏ ਪਏ, ਅੱਜ ਹਵਾ ਚੱਲਦੀ ਹੈਗੀ। ਤੇ ਚਲੋ ਜੀ, ਪਹਿਲਾਂ ਬੈੱਡ ਸ਼ੀਟ ਵਿਛਾਉਣੀ ਆ। ਵੀਡੀਓ ਵਧੀਆ ਲੱਗੇ ਜੀ ਵੀਡੀਓ ਨੂੰ ਲਾਈਕ ਕਰਿਆ ਕਰੋ, ਤੁਸੀਂ ਲਾਈਕ ਨਹੀਂ ਕਰਦੇ। ਤੇ ਜਿਹੜੇ ਨਵੇਂ ਹੋ ਮੇਰੇ ਚੈਨਲ ਦੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਤਾਂ ਮੈਨੂੰ ਸੁਸਤੀ ਜਿਹੀ ਹੋਈ ਪਈ ਆ, ਨੀਂਦ ਆਈ ਜਾਂਦੀ ਆ, ਪਰ ਜੇ ਪੈ ਗਈ ਕੰਮ ਛੱਡ ਕੇ ਤਾਂ ਦੇਖੋ ਪਿਆ ਨਹੀਂ ਜਾਂਦਾ, ਜੇ ਪੈ ਵੀ ਗਈ ਕੰਮ ਖਤਮ ਹੋ ਗਏ ਤਾਂ ਪੰਜ ਮਿੰਟ ਬਸ, ਪੰਜ ਮਿੰਟ ਹੀ ਅੱਖ ਲੱਗੂਗੀ। ਚਲੋ ਜੀ, ਵਿਛਾਉਣੇ ਪਹਿਲਾਂ ਬੈੱਡ ਸ਼ੀਟ ਤੇ ਵੀਡੀਓ ਨੂੰ ਕਰਦੇ ਆਪਾਂ ਕੰਟੀਨਿਊ।
ਲੋ ਜੀ, ਇੱਥੇ ਬਾਕੀ ਕੰਮਕਾਰ ਹੋ ਗਏ ਸੀ। ਕਿਚਨ ਦੀ ਸਾਫ਼ ਸਫਾਈ ਜਿਹੜੀ ਮੇਰੀ ਹੋ ਚੁੱਕੀ ਸੀ ਤੇ ਮੈਂ ਬੈੱਡ ਸ਼ੀਟ ਸੁਬਾਹ ਹੀ ਪ੍ਰੈਸ ਕਰਕੇ ਰੱਖਤੀਆਂ ਸੀਗੀਆਂ। ਮੈਂ ਕਿਹਾ ਵੀ ਚੱਲ ਹੁਣ ਇਹਨਾਂ ਨੂੰ ਵਿਛਾਉਣ ਦਾ ਕੰਮ ਆ ਜਿਹੜਾ ਉਹ ਕਰੀਏ ਤੇ ਨਾਲ ਹੀ ਡਸਟਿੰਗ ਵਗੈਰਾ ਕਰੂੰਗੀ। ਸੁਬਾਹ ਅੱਜ ਮੇਰੀ ਡਸਟਿੰਗ ਹੋਈ ਨਹੀਂ ਹੈਗੀ। ਤੇ ਉਸ ਤੋਂ ਬਾਅਦ ਜੇ ਉੱਧਰਲੇ ਬੈੱਡਰੂਮ ਦੀ ਜਿਹੜੀ ਆਪਾਂ ਸੈੱਟ ਕਰਨ ਤੋਂ ਬਾਅਦ ਬੈੱਡ ਸ਼ੀਟ ਵਿਛਾਤੀ ਸੀ ਤੇ ਇਹ ਵਾਲੇ ਰੂਮ 'ਚ ਆ ਚੁੱਕੀ ਆ ਮੈਂ ਤੇ ਵੀ ਚੰਗੀ ਤਰ੍ਹਾਂ ਮੈਂ ਬੈੱਡ ਝਾੜ ਲਿਆ ਤੇ ਉਸ ਤੋਂ ਬਾਅਦ ਮੈਂ ਬੈੱਡ ਸ਼ੀਟ ਵਿਛਾਉਣੀ ਸ਼ੁਰੂ ਕੀਤੀ ਹੈਗੀ। ਸੁਬਾਹ ਕੰਮ ਕਰਤਾ ਸੀ ਪ੍ਰੈਸ ਦਾ, ਮੈਂ ਨਿਬੇੜਤਾ ਸੀਗਾ। ਦੋਨੋਂ ਬੈੱਡ ਸ਼ੀਟ ਮਤਲਬ ਇੱਕ ਇੱਧਰ ਥੋੜ੍ਹਾ ਚਾਹ ਵਗੈਰਾ ਡੋਲਤੀ ਸੀ ਪਿੰਦਰ ਨੇ, ਜ਼ਿਆਦਾ ਨਹੀਂ, ਤੁਪਕਾ ਚਾਹ ਦਾ ਡੁੱਲ ਗਿਆ ਸੀ, ਪਰ ਉਹ ਦਿਖਦੀ ਸੀ, ਗੰਦੀ ਲੱਗਦੀ ਸੀ।
ਜੀ ਕੰਮ ਕਾਰ ਖਤਮ ਕਰਕੇ ਇੱਥੇ ਬਣ ਰਹੀ ਹੈ ਦੁਪਹਿਰ ਦੀ ਚਾਹ ਤੇ ਬਾਕੀ ਕੰਮ ਹੋ ਚੁੱਕੇ ਨੇ, ਨਹਾਉਂਗੀ।
ਫਿਰ।
ਅੱਜ ਨਾ ਸਾਫ਼ ਸਫਾਈ ਕਰੀ ਹੈ ਮੈਂ, ਤਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਜਦੋਂ ਸਾਫ਼ ਸਫਾਈ ਕਰਦੇ ਹਾਂ ਪੂਰਾ ਦਿਨ ਹੀ ਇਸੇ ਤਰ੍ਹਾਂ ਚਲਾ ਜਾਂਦਾ। ਤੇ ਇੱਧਰ ਚਾਹ ਰੱਖੀ ਹੋਈ, ਬਾਕੀ ਅੱਜ ਕੁਛ ਫਰੂਟ ਲਏ ਨੇ ਕਾਫੀ ਦਿਨਾਂ ਬਾਅਦ ਮੈਨੂੰ ਅੱਜ ਫਰੂਟ ਦਿਖੇ ਨੇ ਮੇਰੇ ਘਰੇ। ਤੁਹਾਨੂੰ ਵੀ ਦਿਖੇ ਹੋਣਗੇ ਜੇ ਸਰਦੀ ਦਾ ਮੈਨੂੰ ਲੱਗਦਾ ਫਰੂਟ ਤੁਹਾਨੂੰ ਦਿਖੇ ਨਹੀਂ ਹੈਗੇ। ਤੇ ਚਾਹ ਵੀ ਉਬਲ ਗਈ ਸੀ। ਚਲੋ ਜੀ, ਚਾਹ ਪੀਂਦੇ ਹਾਂ ਬੈਠ ਕੇ ਤੇ ਫਿਰ ਨਹਾ ਕੇ ਆਉਂਗੀ ਮੈਂ।
ਲਓ ਜੀ, ਮੈਂ ਨਹਾ ਕੇ ਆ ਚੁੱਕੀ ਹਾਂ ਤੇ ਹੁਣ ਬੈਠ ਕੇ ਪਹਿਲਾਂ ਪੀਉਂਗੀ ਚਾਹ, ਫਿਰ ਸਿਰ ਸੁਰ ਵਾਹੂੰਗੀ। ਹੁਣ ਜੂੜਾ ਕਰ ਲਾਂ ਪਹਿਲਾਂ, ਕਿਤੇ ਵਾਲ ਪੈ ਜਾਵੇ ਕੋਈ। ਤੇ ਬਸ ਚਾਹ ਦੇ ਨਾਲ ਮੈਂ ਮੱਠੀਆਂ ਲੈ ਲਈਆਂ। ਦੇਖੋ ਇਹ ਵਾਲੇ ਮੱਠੀਆਂ ਕੱਲ੍ਹ ਮੈਂ ਕਿਸੇ ਦੇ ਭਾਜੀ ਆਈ ਸੀ ਵਿਆਹ ਦੀ, ਮਤਲਬ ਮਿਠਾਈ ਆਈ ਸੀ ਤੇ ਬਹੁਤ ਟੇਸਟੀ ਮੱਠੀਆਂ ਨੇ, ਮੈਂ ਰਾਤ ਖਾਧੀਆਂ ਸੀ ਦੋ। ਤੇ ਉਸ ਤੋਂ ਬਾਅਦ ਮੈਂ ਅੱਜ ਇਹ ਸੂਟ ਪਾਇਆ, ਉਸ ਤੋਂ ਬਾਅਦ ਨਹੀਂ ਅੱਜ ਕਿਉਂ ਪਾਇਆ, ਮਤਲਬ ਇੱਕ ਵੀਡੀਓ ਸ਼ੂਟ ਕਰਨਾ ਜੋ ਕਿ ਤੁਹਾਨੂੰ ਕੱਲ੍ਹ ਨੂੰ ਮਿਲੂਗਾ। ਤੇ ਬਸ ਚਾਹ ਪੀ ਲਾਂ। ਲਓ ਜੀ, ਤੁਸੀਂ ਵੀ ਪੀ ਲਓ ਗਰਮਾ ਗਰਮ ਚਾਹ ਦੇ ਨਾਲ ਖਾ ਲਓ ਮੱਠੀ।
ਚਾਹ ਪੀਣ ਤੋਂ ਬਾਅਦ ਕੁਛ ਮੇਰੇ ਬਰਤਨ ਵਗੈਰਾ ਸੀ ਉਹ ਸਾਫ਼ ਕੀਤੇ ਅਤੇ ਦੁਬਾਰਾ ਫਿਰ ਮੈਂ ਚਾਹ ਬਣਾਈ। ਪਿੰਦਰ ਆ ਗਿਆ ਸੀ ਅਤੇ ਉਹਦੇ ਦੋਸਤ ਸੀਗੇ, ਅੱਜ ਪਿੰਦਰ ਕਬੱਡੀ ਖੇਡਣ ਗਿਆ ਸੀਗਾ ਅਤੇ ਉਹਦੇ ਲਈ ਚਾਹ ਬਣਾਈ। ਅਤੇ ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਸਿਰ ਵਾਹੁਣਾ ਸ਼ੁਰੂ ਕੀਤਾ ਅਤੇ ਸੁਬਾਹ ਤੋਂ ਮੈਂ ਹੀ ਫਿਰਦੀ ਸੀ ਕਮਲੀ ਬੌਲੀ ਜਿਹੀ ਬਣੀ, ਅਤੇ ਮੈਂ ਕਿਹਾ ਚੱਲ ਵੀ ਹੁਣ ਆਪਣਾ ਵੀ ਥੋੜ੍ਹਾ ਦੇਖ ਲਈਏ।
ਦੇਖੋ ਜੀ, ਅੱਜ ਇਹ ਮੈਂ ਨਿਊ ਬਣਾਇਆ, ਨਿਊ ਮਤਲਬ ਦੁਪੱਟਾ ਸੀ, ਦੁਪੱਟੇ 'ਤੇ ਨਾ ਵਲ ਪਾ ਕੇ ਤੇ ਇਸ ਤਰ੍ਹਾਂ ਇਹਨੂੰ ਆਪਾਂ ਕਵਰ ਕਰਤਾ ਤੇ ਟੇਬਲ ਦਾ ਕਵਰ ਬਣਾਇਆ ਗਾ। ਦੇਖੋ ਬਿਲਕੁਲ ਦੋ ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦਾ ਬਣ ਕੇ ਇਹ। ਤੇ ਬਾਕੀ ਪੂਰੀ ਕਲੀਨਿੰਗ ਆ ਘਰ ਦੀ, ਦੇਖੋ।
ਲਓ ਜੀ, ਇੱਥੇ ਜਿਹੜੇ ਕੱਲ੍ਹ ਪਲਾਂਟਰ ਬਣਾਏ ਸੀ ਉਹਨਾਂ ਨੂੰ ਮੈਂ ਕਰਦੀ ਸੀ ਹੈਂਗ। ਇੱਥੇ ਜਿਹੜਾ ਟੈਂਕੀ ਵਾਲਾ ਪਾਈਪ ਸੀ ਉਹਨੂੰ ਮੈਂ ਦੂਸਰੀ ਸਾਈਡ ਕੱਢਦਾ, ਓਟੇ ਵਾਲੀ ਸਾਈਡ। ਅਤੇ ਨਾ ਮੈਂ ਡਰਿੱਲ ਹੈ ਨਹੀਂ ਸੀ, ਮਸਾਂ ਹੀ ਮੋਟੀ ਚਾਬੀ ਸੀ ਪਾਨਾ, ਮਤਲਬ ਚਾਬੀ ਜੀ ਜਾਂ ਪਲਾਸ ਦੇ ਨਾਲ ਮੈਂ ਮਸਾਂ ਹੀ ਮੇਖਾਂ ਗੱਡੀਆਂ ਨੇ ਅਤੇ ਬਹੁਤ ਔਖੀਆਂ ਗੱਡੀਆਂ ਗਈਆਂ। ਪਰ ਦੇਖੋ ਇੱਧਰ ਮੈਂ ਹੈਂਗ ਕਰਤੇ ਪਲਾਂਟ, ਕਿਉਂਕਿ ਕਰਨੇ ਸੀ ਕਿ ਮੈਂ ਦੂਸਰੀ ਸਾਈਡ ਪਲਾਂਟ ਹੈਂਗ, ਪਰ ਇੱਥੇ ਛਾਂ ਦਾ ਵੀ ਦੇਖਿਆ ਮੈਂ ਵੀ ਛਾਂ ਹਵਾ ਪਊਗੀ।
ਲਓ ਜੀ, ਆਪਾਂ ਜਿਹੜੇ ਪਲਾਂਟ ਕੱਲ੍ਹ ਬਣਾਏ ਸੀ ਤੇ ਉਹ ਆਪਾਂ ਕਰਤੇ ਇੱਥੇ ਹੈਂਗ।
ਤੇ ਹੈਂਗ ਮੈਂ ਇਹ ਇਹ ਵਾਲੇ ਏਰੀਏ 'ਚ ਕਰਨੀ ਸੀਗੀ, ਪਰ ਇੱਥੇ ਧੁੱਪ ਬਹੁਤ ਜ਼ਿਆਦਾ, ਇਕੱਲੀ ਸ਼ੋਅ ਨਹੀਂ ਦੇਖਣੀ, ਪਲਾਂਟ ਦਾ ਵੀ ਦੇਖਣਾ ਨਾ, ਕਿਉਂਕਿ ਪਲਾਂਟ ਨਾਲ ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਆ। ਇੱਕ ਇੱਕ ਪੌਦੇ ਦੀ ਮੈਂ ਪੂਰੀ ਕੇਅਰ ਕਰਦੀ ਹਾਂ। ਤੇ ਦੇਖੋ ਇਹ ਕਟਿੰਗ ਤੋਂ ਹੀ ਲਏ ਨੇ ਮੈਂ, ਮੇਰੇ ਆਪਣੇ ਖੁਦ ਦੇ ਨੇ ਇਹ ਬੇਬੀ ਪਲਾਂਟ, ਮਤਲਬ ਮਦਰ ਡਿਵਾਈਡ ਕਰੇ ਨੇ ਜੀ, ਇਹ ਤਾਂ ਡਿਵਾਈਡ ਹੁੰਦੇ ਨੇ। ਤੇ ਦੇਖੋ ਸੋਹਣੇ ਲੱਗ ਰਹੇ ਨੇ ਨਾ ਜੀ। ਦੇਖੋ ਇੱਥੋਂ ਮੈਂ ਪਾਈਪ ਸੀ ਜਿਹੜੀ ਟੈਂਕੀ ਵਾਲੀ, ਉਹ ਉੱਧਰ ਦੀ ਕਰਤੀ ਇੱਥੋਂ ਦੀ, ਤੇ ਮੈਂ ਪਲਾਂਟ ਇੱਥੇ ਹੈਂਗ ਕਰਤੇ। ਦੇਖੋ ਕਿੰਨੇ ਸੋਹਣੇ ਲੱਗਦੇ ਨੇ ਨਾ। ਆਹ ਦੇਖੋ ਹੁਣ ਮੇਰੇ ਪਲਾਂਟ ਦੋ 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 ਛੇ ਛੇ ਪਲਾਂਟ ਬਣ ਕੇ ਤਿਆਰ ਹੋ ਗਏ। ਹੋਰ ਪਲਾਂਟ ਵੀ ਪਲਾਂਟਰ ਵੀ ਦੇਖੋ ਸੋਹਣੇ ਲੱਗ ਰਹੇ ਨੇ ਨਾ ਇਹ ਵਾਲੇ ਏਰੀਏ 'ਚ। ਦੋ ਮੈਂ ਇੱਥੇ ਹੈਂਗ ਕਰਤੀ। ਇਹਨਾਂ 'ਚ ਥੋੜ੍ਹਾ ਜਿਹਾ ਵਜਨ ਜ਼ਿਆਦਾ ਆ, ਕਿਉਂਕਿ ਇਹ ਗ੍ਰਿਲ ਵਾਲੇ ਨਾ, ਗ੍ਰਿਲ ਨਹੀਂ ਸੌਰੀ, ਇਹ ਜਿਹੜੀ ਲੱਗੀ ਵੀ ਆ, ਇਹਦੇ ਇੱਥੇ ਨੀਚੇ ਨਟ ਨੇ। ਦੇਖੋ ਇਹ ਵਾਲੇ ਨਟ ਤੇ ਮੈਂ ਇਹਨੂੰ ਹੈਂਗ ਕਰਤਾ, ਦੇਖੋ ਇਸ ਤਰ੍ਹਾਂ ਇੱਥੇ, ਮਤਲਬ ਇਹਦੇ ਉੱਪਰ ਟਿਕ ਗਈ ਇਹ ਜਿਹੜੀ ਪਲਾਂਟ ਸੀ ਉੱਪਰ ਟਿਕ ਗਿਆ। ਦੇਖੋ ਸੋਹਣੇ ਲੱਗ ਰਹੇ ਨੇ ਨਾ ਜੀ। ਬਾਕੀ ਇੱਥੇ ਛਾਂ ਰਹਿੰਦੀ ਆ ਤੇ ਪੌਦੇ ਵਧੀਆ ਚੱਲਣਗੇ। ਪੌਦਿਆਂ ਦਾ ਵੀ ਖਿਆਲ ਰੱਖਣਾ ਸ਼ੋਅ ਦੇ ਨਾਲੋਂ ਨਾ, ਪਹਿਲਾਂ ਪੌਦੇ ਨੇ ਮੈਨੂੰ ਜ਼ਰੂਰੀ, ਬਾਅਦ ਵਿੱਚ ਸ਼ੋਅ ਆ। ਦੇਖੋ ਜੀ ਹੁਣ ਚੱਲਦੇ ਹਾਂ ਕਿਚਨ 'ਚ। ਪਲਾਂਟ ਦੇਖੋ ਮੈਂ ਇੱਥੇ ਹੈਂਗ ਕਰਤੇ ਸਾਰੇ, ਕਿਉਂਕਿ ਇੱਥੇ ਛਾਂ ਵੀ ਰਹਿੰਦੀ ਆ ਤੇ ਵਧੀਆ ਚੱਲਣਗੇ ਪੌਦੇ। ਤੇ ਚਲੋ ਜੀ ਹੁਣ ਚੱਲਦੇ ਹਾਂ ਕਿਚਨ 'ਚ, ਆਪਾਂ ਸਬਜ਼ੀ ਕੱਟਦੇ ਹਾਂ। ਤੇ ਅੱਜ ਮੈਂ ਦੇਣਾ ਸੀ ਤੁਹਾਨੂੰ ਹਾਊਸ ਟੂਰ, ਦੇਖਦੀ ਹਾਂ ਹੁਣ ਬਣਾ ਲਵਾਂ, ਪਰ ਹੁਣ ਹਨੇਰਾ ਹੋ ਗਿਆ, ਦੇਖਦੇ ਹਾਂ ਹੁਣ ਸੁਬਾਹ ਹੀ, ਸ਼ਾਇਦ ਸੁਬਾਹ ਹੀ ਹੋਊਗਾ। ਤੇ ਚਲੋ ਜੀ ਆਹ ਦੇਖੋ ਪੇਚਕਸ ਮੈਂ ਇਹਦੇ ਨਾਲ ਕੱਢੀਆਂ ਸੀਗੀਆਂ ਗਲੀਆਂ ਪਲਾਂਟ ਦੇ ਪਲਾਂਟਰ ਦੇ ਵਿੱਚ, ਪਲਾਂਟ 'ਚ ਨਹੀਂ ਪਲਾਂਟਰ 'ਚ। ਚਲੋ ਜੀ ਸਬਜ਼ੀ ਕੱਟਦੇ ਹਾਂ ਤੇ ਕੈਮਰਾ ਸੈੱਟ ਕਰ ਲਾਂ ਮੈਂ।
ਲਓ ਜੀ ਆ ਚੁੱਕੀ ਹਾਂ ਮੈਂ ਕਿਚਨ 'ਚ ਤੇ ਅੱਜ ਸਬਜ਼ੀ ਬਣੂਗੀ ਚੱਪਣ ਕੱਦੂ। ਤੇ ਬੋਟਲ ਪਾਣੀ ਭਰ ਕੇ ਰੱਖ ਲਿਆ ਸੀ ਮੈਂ ਤੇ ਪਾਣੀ ਪੀਉਂਗੀ। ਕਾਫੀ ਦਿਨਾਂ ਬਾਅਦ ਅੱਜ ਇਹ ਬੋਟਲ ਭਰੀ ਹੈ ਮੈਂ। ਪਾਣੀ ਪੀ ਕੇ ਉਸ ਤੋਂ ਬਾਅਦ ਚੱਪਣ ਕੱਦੂ ਅੱਜ ਬਣਨਗੇ ਤੇ ਚੱਪਣ ਕੱਦੂ ਕੱਟਾਂਗੇ ਤੇ ਚੋਪਿੰਗ ਬੋਰਡ 'ਤੇ ਕੱਟੂੰਗੀ। ਚੋਪਿੰਗ ਬੋਰਡ 'ਤੇ ਹੁਣ ਮੈਨੂੰ ਸਬਜ਼ੀ ਕੱਟਣੀ ਈਜ਼ੀ ਲੱਗਦੀ ਆ, ਬਹੁਤ ਈਜ਼ੀ, ਮਤਲਬ ਜਲਦੀ ਕੱਟੀ ਜਾਂਦੀ ਆ। ਤੇ ਦੇਖ ਸਕਦੇ ਹੋ ਹੁਣ ਮੈਨੂੰ ਜਿਹੜਾ ਕਰਦਾ ਜਿਹੜੀ ਇਹ ਚਲਾਉਣੀ।
ਲਓ ਜੀ ਆਪਾਂ ਕੁੰਡੇ 'ਚ ਕੁੱਟਦੇ ਹਾਂ ਮਸਾਲਾ, ਸਬਜ਼ੀ ਕੱਟ ਲਈ ਤੇ ਇਹਦੇ ਵਿੱਚ ਮਸਾਲੇ ਐਡ ਕਰ ਲਏ, ਹਲਦੀ, ਮਿਰਚ, ਨਮਕ, ਹਰੀ ਮਿਰਚ, ਲਸਣ ਤੇ ਪਿਆਜ਼। ਚਲੋ ਜੀ ਆਪਾਂ ਕੁੱਟ ਕੇ ਮਸਾਲਾ ਸਬਜ਼ੀ ਰੱਖਦੇ ਹਾਂ। ਲਓ ਜੀ ਮਸਾਲਾ ਕੁੱਟ ਲਿਆ ਆਪਾਂ ਬਸ ਤੜਕਾ ਲਾਉਣਾ ਹੁਣ ਆਪਾਂ। ਮੈਂ ਦੁੱਧ ਨਹੀਂ ਪਾਉਂਦੀ ਸਬਜ਼ੀ 'ਚ, ਮੈਂ ਨਾ ਟਮਾਟਰ ਸਬਜ਼ੀ ਕੱਟ ਕੇ ਪਾਤਾ ਇਸ ਤਰ੍ਹਾਂ। ਇਸ ਤਰ੍ਹਾਂ ਪੈ ਵੀ ਜਾਂਦਾ ਟਮਾਟਰ। ਵੈਸੇ ਮੈਂ ਬਹੁਤ ਘੱਟ ਪਾਉਂਦੀ ਹਾਂ, ਪਾਇਆ ਨਹੀਂ ਕਦੇ, ਪਰ ਮੈਂ ਕਿ ਪਹਿਲਾਂ ਪਾਇਆ ਉਹ, ਹੁਣ ਤਾਂ ਕਦੇ ਪਾਇਆ ਨਹੀਂ ਸੀ ਕਿੰਨੇ ਸਾਲਾਂ ਤੋਂ। ਅੱਜ ਮੈਂ ਟਮਾਟਰ ਇਸ ਤਰ੍ਹਾਂ ਮਿਕਸ ਕਰਿਆ ਇਹਦੇ ਵਿੱਚ ਕੱਟ ਕੇ, ਤੇ ਮੈਂ ਕਿਹਾ ਚੱਲ ਅੱਜ ਦੁੱਧ ਨਹੀਂ ਪਾਉਂਦੇ ਹੈਗੇ, ਇਸ ਤਰ੍ਹਾਂ ਹੀ ਬਣਾਵਾਂਗੇ। ਲਓ ਜੀ, ਸਬਜ਼ੀ ਬਣ ਗਈ ਤੇ ਇਹਦੇ ਵਿੱਚ ਮੈਂ ਪਾਇਆ ਧਨੀਆ। ਦੇਖੋ ਕਲਰ ਕਿੰਨਾ ਵਧੀਆ ਆਇਆ ਹੈ ਨਾ। ਤੇ ਇੱਧਰ ਆਟਾ ਵੀ ਗੁੰਨਤਾ ਮੈਂ, ਬਸ ਇਹਨੂੰ ਢੱਕਦੀ ਹਾਂ ਜਾਂ ਫਿਰ ਡੋਂਗੇ 'ਚ ਕੱਢ ਕੇ ਰੱਖੂੰਗੀ, ਕਿਉਂਕਿ ਹਜੇ ਖਾਣਾ ਬਣਾ ਮਤਲਬ ਫੁਲਕੇ ਬਣਾਉਣ ਦੇ ਵਿੱਚ ਟਾਈਮ ਆ, ਹਜੇ ਆਏ ਨਹੀਂ ਗੇ ਕਲੇਰ ਸਾਹਿਬ, ਤੇ ਜਦੋਂ ਆ ਗਏ ਫਿਰ ਖਾਣਾ ਬਣੂਗਾ। ਤੇ ਜੋ ਵੀ ਬਰਤਨ ਸੀ ਨਾਲ ਦੀ ਨਾਲ ਬਾਕੀ ਸਾਫ਼ ਕਰਤੇ ਸੀਗੇ ਮੈਂ, ਤੇ ਥੋੜ੍ਹੇ ਜਿਹੇ ਰਹਿ ਗਏ ਦੋ ਚਾਰ ਕੁ ਬਸ। ਚਲੋ ਜੀ, ਚੱਲਦੇ ਅੰਦਰ ਹੁਣ, ਬੈਠਦੇ ਅੰਦਰ ਜਾ ਕੇ। ਚਲੋ ਜੀ, ਅੰਦਰ ਚੱਲਦੇ ਆ। ਤੇ ਕਲੇਰ ਸਾਹਿਬ ਦਾ ਸਟੂਲ ਲੈ ਜੇ ਚੱਕ ਕੇ, ਕਹਿਣਗੇ ਮੈਂ ਤਾਂ ਅੱਜ ਲੈ ਕੇ ਆਇਆ, ਤੂੰ ਬਾਹਰ ਰੱਖ ਰੱਖਿਆ। ਲਓ ਜੀ, ਅੰਦਰ ਚੱਲਦੇ ਆ, ਦੋ ਮਿੰਟ ਬੈਠਦੇ ਆ। ਖਾਣੇ ਦੀ ਆਪਾਂ ਤਿਆਰੀ ਹੋ ਗਈ। ਦੇਖੋ ਘਰ ਅੱਜ ਮੈਂ ਬਹੁਤ ਕਲੀਨ ਕਰਿਆ। ਤੇ ਲੋ ਜੀ, ਕਲੇਰ ਸਾਹਿਬ ਲੈ ਕੇ ਆਏ ਤੇ ਕੁਰਸੀਆਂ ਰੱਖ ਦੇ ਅੰਦਰ। ਤੇ ਕਲੇਰ ਸਾਹਿਬ ਕਹਿੰਦੇ ਕੁਰਸੀਆਂ ਲਿਆਏ ਸੀ ਜਦੋਂ, ਅੱਜ ਕਹਿੰਦੇ ਅੰਦਰ ਬੈਠ ਕੇ ਚਾਹ ਪੀਂਦੇ ਆਪਾਂ ਦੋਨੇ, ਇਹਨਾਂ ਤੇ ਬਹਿ ਕੇ ਚਾਹ ਪੀਆ ਕਰਾਂਗੇ। ਦੇਖ ਲਓ ਕਲੇਰ ਸਾਹਿਬ ਦਾ ਟੇਬਲ ਤੇ ਕੁਰਸੀ ਆਪਾਂ ਅੰਦਰ ਹੀ ਰੱਖੀਆਂ ਨੇਗੀਆਂ। ਮੈਂ ਕਿਹਾ ਇਹਨਾਂ ਕਹਿ ਦੇਣਾ ਇਹ ਉੱਧਰਲੇ ਘਰ ਵਾਸਤੇ ਲੈ ਕੇ ਆਏ ਸੀ ਦੁਪਹਿਰੇ, ਕਹਿੰਦੇ ਵੀ ਆਪਾਂ ਦੋਨੇ ਬੈਠ ਕੇ ਤੇ ਚਾਹ ਪੀਆ ਕਰਾਂਗੇ। ਮੈਂ ਕਿਹਾ ਜੀ ਪਹਿਲਾਂ ਕੁਰਸੀਆਂ ਨਹੀਂ ਸੀ ਘਰ ਵਿੱਚ? ਕਹਿੰਦੇ ਨਹੀਂ, ਉਹਨਾਂ ਨੂੰ ਚਾਅ ਚੜਿਆ ਨਾ ਵੀ ਮੈਂ ਲੈ ਕੇ ਆਇਆ। ਉਹਨਾਂ ਨੂੰ ਹੁਣ ਸ਼ੌਂਕ ਹੋ ਗਿਆ ਘਰ ਦੀਆਂ ਚੀਜ਼ਾਂ ਲਿਆਉਣ ਦਾ। ਪਹਿਲਾਂ ਉਹ ਬਿਲਕੁਲ ਵੀ ਚੀਜ਼ ਨਹੀਂ ਲੈ ਕੇ ਆਉਂਦੇ ਸੀ, ਮਤਲਬ ਜਾਂ ਮੈਂ ਖਰੀਦਦੀ ਸੀ ਤੇ ਜਾਂ ਮੇਰੇ ਪਾਪਾ ਜੀ ਖਰੀਦਦੇ ਸੀਗੇ। ਪਾਪਾ ਜੀ ਨੂੰ ਸ਼ੌਂਕ ਸੀ, ਉਹ ਲੈਂਦੇ ਸੀਗੇ ਚੀਜ਼ਾਂ ਘਰ ਦੀਆਂ ਖਰੀਦਦੇ ਸੀਗੇ, ਕਲੇਰ ਸਾਹਿਬ ਨਹੀਂ ਲੈ ਕੇ ਆਉਂਦੇ ਸੀਗੇ। ਹੁਣ ਇਹਨਾਂ ਨੂੰ ਸ਼ੌਂਕ ਆ ਗਿਆ, ਹੁਣ ਲੈ ਆਉਂਦੇ ਨੇ ਬਸ। ਜਾਂ ਬੱਚਿਆਂ ਨੂੰ ਸ਼ੌਂਕ ਆ, ਹੁਣ ਬੱਚੇ ਲੈ ਆਉਂਦੇ ਨੇ। ਪਹਿਲਾਂ ਮੈਂ ਤੇ ਪਾਪਾ ਜੀ ਸੀ ਦੋਨੇ, ਸਾਨੂੰ ਸ਼ੌਂਕ ਜ਼ਿਆਦਾ ਸੀਗਾ। ਤੇ ਮੈਂ ਮਤਲਬ ਕਹਿਣਾ ਪਾਪਾ ਜੀ ਨੂੰ ਵੀ ਆਹ ਚੀਜ਼ ਚਾਹੀਦੀ, ਵਿਚਾਰੇ ਲਿਆ ਦਿੰਦੇ ਸੀਗੇ। ਬਹੁਤ ਵਧੀਆ ਸੀ ਉਹਨਾਂ ਦਾ ਸੁਭਾਅ ਵੀ। ਚਲੋ ਹੁੰਦਾ ਹੀ ਆ ਹਨਾ ਬਜ਼ੁਰਗਾਂ ਦਾ, ਮਤਲਬ ਚਲੋ ਕਦੇ ਗਾਲਾਂ ਵੀ ਖਾਣੇ ਪੈਂਦੇ ਨੇ, ਗਾਲਾਂ ਵੀ ਖਾਧੀਆਂ ਨੇ ਬਹੁਤ, ਗਾਲਾਂ ਵੀ ਦਿੰਦੇ ਸੀਗੇ। ਤੇ ਫੌਜੀ ਸੀ, ਤੁਹਾਨੂੰ ਪਤਾ ਹੀ ਹੈ ਫੌਜੀਆਂ ਦਾ, ਫੌਜੀ ਅੜਬ ਹੁੰਦੇ ਨੇ, ਗਾਲਾਂ ਤਾਂ ਗਾਲ ਤਾਂ ਉਹਨਾਂ ਦੇ ਮੂੰਹ ਤੇ ਹੀ ਹੁੰਦੀ ਆ।
ਚਲੋ ਜੀ, ਫਿਰ ਖਾਣੇ ਦੀ ਤਿਆਰੀ ਮੈਂ ਕਰਤੀ ਤੇ ਬਾਕੀ ਹੁਣ ਦੇਖਦੇ ਆ ਜਦੋਂ ਆ ਗਏ ਕਲੇਰ ਸਾਹਿਬ ਫਿਰ ਖਾਣਾ ਬਣੂ, ਮਤਲਬ ਖਾਣਾ ਫੁਲਕੀ ਬਣਨਗੇ। ਬਾਕੀ ਤਿਆਰੀ ਹੋ ਚੁੱਕੀ। ਅੱਜ ਨਾ ਮੈਂ ਇੰਨਾ ਘਰ ਕਲੀਨ ਕਰਿਆ, ਪੂਰਾ ਦਿਨ ਮੈਂ ਲੱਗੀ ਰਹੀ ਹਾਂ, ਪੂਰਾ ਘਰ ਕਲੀਨ ਕਰਿਆ, ਪਰ ਜਿਹੜਾ ਹਾਊਸ ਟੂਰ ਦੇਣਾ ਸੀ ਅੱਜ ਮੈਂ, ਉਹ ਵੀਡੀਓ ਨਹੀਂ ਬਣੀ ਹੈਗੀ। ਫਿਰ ਚਲ ਮੈਂ ਕਿਹਾ ਸੁਬਾਹ ਹੀ ਬਣਾਵਾਂਗੇ, ਕੱਲ੍ਹ ਨੂੰ ਦੇਵਾਂਗੇ ਹਾਊਸ ਟੂਰ, ਅੱਜ ਦਾ ਵੀਡੀਓ ਤਾਂ ਇਹੀ ਜਾਊਗਾ। ਤੇ ਚਲੋ ਜੀ, ਫਿਰ ਕਰਦੇ ਆਪਾਂ ਇੱਥੇ ਇਸ ਵੀਡੀਓ the and. ਤੇ ਮੈਂ ਸੂਟ ਵੀ ਪਾ ਲਿਆ ਸੀ, ਮੈਂ ਕਿਹਾ ਹਾਊਸ ਟੂਰ ਦੋਗੇ, ਨਵਾਂ ਸੂਟ ਪਾ ਲਿਆ ਸੀ, ਪਰ ਚਲੋ ਕੋਈ ਗੱਲ ਨਹੀਂ, ਹਨੇਰਾ ਹੋ ਗਿਆ ਸੀ, ਫਿਰ ਮੈਂ ਕਿਹਾ ਚਲੋ ਛੱਡੋ, ਕੋਈ ਨਹੀਂ, ਕੱਲ੍ਹ ਨੂੰ ਬਣਾ ਦਾਂਗੇ, ਇੱਕ ਦਿਨ ਹੋਰ ਲੇਟ ਸਹੀ। ਤੇ ਦੀਪ ਹੁੰਦਲ ਜੀ ਉਹਨਾਂ ਦੇ ਕਈ ਵਾਰ ਕਮੈਂਟ ਆਇਆ ਵੀ ਹਾਊਸ ਟੂਰ ਦੋ ਦੋ ਤਿੰਨ ਵਾਰ ਸ਼ਾਇਦ ਉਹਨਾਂ ਨੇ ਕਮੈਂਟ ਕਰਿਆਗਾ, ਤੇ ਮੈਂ ਕਿਹਾ ਕਹਿਣਗੇ ਵੀ ਹਨਾ ਹਾਊਸ ਟੂਰ ਦਿੰਦੇ ਹੀ ਨਹੀਂ। ਮੈਂ ਕਿਹਾ ਚਲ ਕੋਈ ਨਾ, ਚਲੋ ਜੀ ਕੋਈ ਨਾ, ਇੱਕ ਦਿਨ ਹੋਰ ਲੇਟ ਸਹੀ, ਤੇ ਕੱਲ੍ਹ ਨੂੰ ਮਿਲ ਜੂਗਾ ਤੁਹਾਨੂੰ ਹਾਊਸ ਟੂਰ। ਤੇ ਚਲੋ ਜੀ, ਫਿਰ ਅੱਜ ਦਾ ਆਪਾਂ ਬਲੌਗ ਇੱਥੇ ਐਂਡ ਕਰਦੇ ਹਾਂ। ਵਧੀਆ ਲੱਗਿਆ ਜੀ ਲਾਈਕ ਕਰਿਓ, ਨਵੇਂ ਹੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਪਲੀਜ਼ ਜ਼ਰੂਰ ਕਰਕੇ ਜਾਇਆ ਕਰੋ। ਤੁਸੀਂ ਲਾਈਕ ਨਹੀਂ ਕਰਦੇ ਹੈਗੇ ਤੇ ਵੀਡੀਓ ਦੇਖ ਲੈਂਦੇ ਹੋ, ਲਾਈਕ ਨਹੀਂ ਕਰਦੇ, ਪਲੀਜ਼ ਲਾਈਕ ਕਰਿਆ ਕਰੋ। ਚਲੋ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਵਧੀਆ ਜਿਹੀ ਵੀਡੀਓ ਦੇ ਨਾਲ। ਵਧੀਆ ਨਹੀਂ, ਹਾਊਸ ਟੂਰ, ਮਤਲਬ ਹਾਊਸ ਟੂਰ ਹੋਊਗਾ ਕੱਲ੍ਹ ਵਾਲਾ ਵੀਡੀਓ ਆ ਜਿਹੜਾ। ਤੇ ਚਲੋ ਜੀ, ਫਿਰ ਕੱਲ੍ਹ ਨੂੰ ਹਾਊਸ ਟੂਰ ਦੇ ਨਾਲ ਮਿਲਦੇ ਹਾਂ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਅੱਜ ਮੈਂ ਵੀ ਬਹੁਤ ਖੁਸ਼ ਹਾਂ। Bye bye.